ਬੀਤੀ ਰਾਤ ਪਿੰਡ ਖਾਈ ਦੇ ਵਿੱਚ ਜਿਹੜੀ ਘਟਨਾ ਵਾਪਰਦੀ ਹੈਗੀ ਆ, ਕਾਫੀ ਜ਼ਿਆਦਾ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਮਿਜ਼ਾਈਲ ਫਟੀ ਹੈ, ਕੋਈ ਕਹਿੰਦਾ ਡਰੋਨ ਆਇਆ ਤੇ ਡਰੋਨ ਦੇ ਕਾਰਨ ਅੱਗ ਲੱਗੀ ਹੈ। ਪਰ ਕਈ ਜਿਹੜੇ ਸਵਾਲ ਸੀ ਲੋਕਾਂ ਦੇ ਇਹ ਵੀ ਚੱਲ ਰਹੇ ਸੀ ਕਿ ਸਿਲੰਡਰ ਫਟਿਆ ਜਾਂ ਕੁਝ ਹੋਰ। ਇਸ ਸਾਰਾ ਜਾਣਨ ਦੇ ਲਈ ਪਹਿਲਾਂ ਅਸੀਂ ਉਹਨਾਂ ਦੇ ਘਰ ਦੇ ਵਿੱਚ ਗਏ ਤੇ ਅੱਜ ਉਸ ਹਸਪੀਟਲ ਦੇ ਵਿੱਚ ਮੌਜੂਦ ਹੈਗਾ ਜਿਸ ਹਸਪੀਟਲ ਦੇ ਵਿੱਚ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਇਸ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਲੋਕਾਂ ਦੇ ਬਹੁਤ ਸਾਰੇ ਸਵਾਲ ਸੀ, ਪਰ ਅਸਲੀਅਤ ਜਾਣਨ ਦੇ ਲਈ ਅੱਜ ਉਹਨਾਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ ਹੈਗਾ। ਹਸਪੀਟਲ ਫਿਰੋਜ਼ਪੁਰ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਤੇ ਉਹ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਕੇ ਜਾਣ ਲੈਂਦੇ ਹਾਂ ਤੇ ਲੋਕਾਂ ਦੇ ਜਿਹੜੇ ਕਮੈਂਟ ਬਾਕਸ ਵਿੱਚ ਸਵਾਲ ਹੈਗੇ ਸੀ ਉਹਨਾਂ ਨੂੰ ਵੀ ਕਲੀਅਰ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਹਾਂ। ਆਖਰਕਾਰ ਕਿਵੇਂ ਹੋਇਆ ਇਹ ਵਿਸਫੋਟ, ਕਿਵੇਂ ਹੋਇਆ, ਕਿਵੇਂ ਅੱਗ ਲੱਗੀ, ਕਿਵੇਂ ਉਹ ਝੁਲਸੇ ਗਏ, ਕਿਵੇਂ ਪਸ਼ੂ ਝੁਲਸੇ ਗਏ, ਇਹ ਤਮਾਮ ਗੱਲਾਂ ਤੇ ਗੱਲਬਾਤ ਕਰਦੇ ਹਾਂ। ਹਸਪੀਟਲ ਦੇ ਵਿੱਚ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਇੱਥੇ ਦਾਖਲ ਹੈਗੇ ਆ। ਦੇਖਦੇ ਰਹੋ GURUHARSAHAI LIVE।
ਭਾਜੀ, ਕੀ ਗੱਲ ਹੋਈ ਸੀ ਰਾਤ? ਕਹਿੰਦੇ ਵੀ ਕਾਰ ਦੇ ਉੱਪਰ ਜਿਹੜਾ ਉਹ ਅ, ਡਿੱਗਿਆ ਗੋਲਾ, ਕੀ ਸੀਗਾ ਉਹ?
ਗੋਲਾ ਹੀ ਉੱਤੋਂ ਬਲਾਸਟ ਹੋਇਆ ਥੱਲੇ ਡਿੱਗਦਿਆਂ ਨਾਲ ਹੀ।
ਹੂੰ
ਅਤੇ ਉਹ ਅੱਗ ਨਿਕਲੀ ਤੇ ਬਲਾਸਟ ਹੋ ਗਿਆ ਸਾਰਾ ਜੀ ਤੇ ਤੁਹਾਨੂੰ ਪਤਾ ਹੀ ਘਰੇ ਹਾਲਾਤ ਮਾੜੇ ਹੀ ਆ।
ਹੂੰ, ਕਿੰਨੇ ਕੁ ਵਜੇ ਦੀ ਗੱਲ ਹੈ?
ਮਤਲਬ ਅੱਠ ਦੇ ਤਕਰੀਬਨ ਦੇ ਉੱਤੇ ਹੀ ਹੋਊਗਾ ਥੋੜ੍ਹਾ ਜਿਹਾ।
ਉਦੋਂ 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 ਰੋਟੀ ਰਾਟੀ ਬਣਾ ਰਹੇ ਸੀ, ਕੁਝ ਕਰ ਰਹੇ ਸੀ?
ਮੈਂ ਰੋਟੀ ਖਾਧੀ ਸੀ।
ਖਾਧੀ ਸੀ?
ਹਾਂਜੀ।
ਤੇ ਕਿਵੇਂ, ਮਤਲਬ ਪੂਰੀ ਗੱਲ ਥੋੜ੍ਹੀ ਜਿਹੀ ਕਲੀਅਰ ਕਰਿਓ, ਕਿਉਂਕਿ ਲੋਕ ਬੜਾ ਕੁਝ ਕਹਿ ਰਹੇ ਸਿਲੰਡਰ ਫਟਿਆ, ਇਹ ਹੋਇਆ।
ਨਹੀਂ ਵੀਰੇ, ਸਿਲੰ
ਦਰਅਸਲ ਕੀ ਡਿੱਗਿਆ, ਕਿਹੋ ਜਿਹੀ ਚੀਜ਼ ਸੀ, ਤੁਸੀਂ ਦੇਖੀ ਜਾਂ ਨਹੀਂ ਦੇਖੀ, ਪੂਰੀ ਗੱਲ ਦੱਸੋ।
ਵੀਰੇ ਡਿੱਗਦਿਆਂ ਨੂੰ ਸਾਨੂੰ ਤਾਂ ਪਤਾ ਨਹੀਂ ਗਾ, ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਪਟਾਕਾ ਪੈ ਗਿਆ ਉੱਤੋਂ ਡਿੱਗਦਿਆਂ ਨੂੰ। ਹਾਂਜੀ, ਸਿਲੰਡਰ ਕੋਲ ਪਿਆ ਸੀ।
ਹੂੰ ਹੂੰ
ਬਸ ਫਿਰ ਉਹਨੂੰ ਸਾਰਾ ਉਵੇਂ ਕੀਤਾ।
ਅੱਛਾ, ਇਹ ਕਾਰ ਦੇ ਉੱਤੇ ਡਿੱਗਿਆ ਸਿੱਧਾ?
ਹਾਂਜੀ, ਕਾਰ।
ਤੇ ਸਿੱਧੀ ਅੱਗ ਲੱਗੀ?
ਸਿੱਧੀ ਅੱਗ।
ਜਦੋਂ ਡਿੱਗਿਆ, ਅੱਗ ਲੱਗੀ, ਉਹੀ ਅੱਗ ਤੁਹਾਨੂੰ ਪਈ?
ਉਹੀ ਉਹੀ।
ਤੁਹਾਡੇ ਮਦਰ ਨੇ, ਫਾਦਰ ਨੇ?
ਹਾਂਜੀ, ਮਦਰ ਫਾਦਰ ਉਹ ਲੁਧਿਆਣੇ ਲੈ ਗਏ।
ਅੱਛਾ, ਤੁਸੀਂ ਬਾਹਰ ਖੜੇ ਸੀ?
ਨਾ, ਵਿਹੜੇ 'ਚ।
ਵਿਹੜੇ 'ਚ ਖੜੇ ਸੀ।
ਹਾਂਜੀ।
ਮਦਰ ਫਾਦਰ ਬਾਹਰ ਸੀਗੇ?
ਹਾਂਜੀ, ਨਾਲ ਇਕੱਠੇ ਤਿੰਨੇ ਜੀ।
ਅੱਛਾ, ਉਹਨਾਂ ਦੀ ਸਥਿਤੀ ਕਿਵੇਂ ਆ?
ਉਹਨਾਂ ਦੇ ਲੁਧਿਆਣੇ ਲੈ ਗਏ ਹੁਣ, ਮਿਲਣ ਤਾਂ ਮੈਨੂੰ ਦਿੱਤਾ ਨਹੀਂ ਹਲੇ, ਉਵੇਂ ਲੈ ਗਏ ਉੱਥੇ।
ਹੂੰ ਹੂੰ ਥੋੜ੍ਹੀ ਜਿਹੀ ਜ਼ਿਆਦਾ ਮੱਚਿਆ ਉਹ ਹੈ ਨਾ?
ਹਾਂਜੀ, ਜ਼ਿਆਦਾ ਸਰੀਰ ਸਾਰਾ ਨਾ।
ਅੱਛਾ, ਇੱਕ ਚੀਜ਼ ਹੈਗੀ, ਕਹਿੰਦੇ ਵੀ ਸਿਲੰਡਰ ਜਿਹੜਾ ਉਹ ਅ, ਫਟ ਗਿਆ, ਜਿਸ ਤੋਂ ਬਾਅਦ ਬਲਾਸਟ ਹੋਇਆ। ਇਹ ਲੋਕ ਕਹਿ ਰਹੇ ਨੇ ਸੋਸ਼ਲ ਮੀਡੀਆ ਤੇ, ਕੋਈ ਸਿਲੰਡਰ ਫਟਿਆ, ਉਹ ਕੀ ਗੱਲ ਆ?
ਪਤਾ ਨਹੀਂ, ਮੈਂ ਤਾਂ ਘਰੋਂ ਬਾਹਰ ਕੱਢਿਆ ਸੀ ਉਦੋਂ ਭਰਿਆ।
ਸਿਲੰਡਰ ਬਾਹਰ ਕੱਢਿਆ ਸੀ।
ਹਾਂਜੀ।
ਪਹਿਲਾਂ ਚੀਜ਼ ਡਿੱਗੀ ਆ, ਅੱਗ ਲੱਗੀ ਆ, ਫਿਰ ਸਿਲੰਡਰ ਅ, ਨੂੰ ਬਾਹਰ ਸੁੱਟਿਆ ਤੁਸੀਂ?
ਹਾਂਜੀ, ਜਦੋਂ ਉੱਤੇ ਪਟਾਕਾ ਪਿਆ ਨਾ ਥੱਲੇ, ਉਦੋਂ ਮੈਂ ਬਾਹਰ ਕੱਢਿਆ।
ਤੇ ਸਿਲੰਡਰ ਨੂੰ ਅੱਗ ਤਾਂ ਨਹੀਂ ਲੱਗੀ ਸੀ?
ਸਿਲੰਡਰ ਲੱਗੀ ਸੀ।
ਮਾੜੀ ਮੋਟੀ ਸੀ?
ਹਾਂ, ਮਾੜੀ ਮੋਟੀ ਹੈਗੀ ਸੀ।
ਮਤਲਬ ਲਾਟ ਵਗੈਰਾ ਨਿਕਲਦੀ ਸੀ?
ਹਾਂ, ਲਾਟ ਨਿਕਲਦੀ ਸੀ।
ਅੱਛਾ, ਤੇਰੇ ਕੀ ਸੱਟਾਂ ਲੱਗੀਆਂ ਜਿਹੜੇ ਤੇਰੇ ਅਹ, ਵੱਜੇ ਅੱਜ?
ਸ਼ਰੇ ਜਿਹੇ ਵੱਜੇ ਆ।
ਸ਼ਰੇ ਸੀ ਵਿੱਚ?
ਹਾਂਜੀ, ਸ਼ਰੇ।
ਕੋਈ ਕਚਰਾ ਵਗੈਰਾ?
ਕਿਹੋ ਜਿਹੀ ਚੀਜ਼ ਲੱਗਦੀ ਸੀ ਉਹ ਜਿਹੜੀ ਸੀ? ਤੁਸੀਂ ਬਾਅਦ ਚ ਡਿੱਗੀ ਤਾਂ ਦੇਖੀ ਹੋਣੀ ਪਾਣੀ?
ਵੀਰੇ, ਅਸੀਂ ਡਿੱਗਦੇ ਨਾ, ਜਦੋਂ ਮੇਰਾ ਲਹੂ ਲੁਹਾਨ ਹੋ ਗਿਆ, ਗੁਆਂਢੀ ਗੱਡੀ ਲਿਆ ਕੇ ਮੈਨੂੰ ਲੈ ਗਏ, ਮਗਰ ਦੂਜਿਆਂ ਨੇ ਅੱਗ ਉੱਗ ਸਾਰਾ ਸੰਭਾਲਿਆ ਗੁਆਂਢ ਗੁਆਂਢ ਨੇ।
ਹੂੰ ਕੋਈ ਮਿਜ਼ਾਈਲ ਵਰਗੀ ਚੀਜ਼ ਸੀ, ਕੀ ਲੱਗਦਾ?
ਮੇਰੇ ਸਮਝ ਹੀ ਨਹੀਂ ਆਈ, ਤੂੰ ਕੁੜੀਆਂ ਵਿੱਚ ਤਾਂ ਭਾਫਦੀ ਆਈ ਹੈ।
ਕਿੰਨੇ ਕੁ ਵੱਡਾ ਸਾਈਜ਼ ਸੀ ਉਹ?
ਉਹ ਆਈ ਹੈ।
ਹੂੰ ਕਾਫੀ ਹੈਵੀ ਸੀ, ਜਿਵੇਂ ਗੱਡੀ ਦੇ ਵੱਜੀ ਆ।
ਹੂੰ। ਹਾਂ, ਡਿੱਗ ਪਰ ਸਾਈਡ ਤੋਂ ਸਾਈਡ ਤੋਂ ਆਇਆ।
ਇਹ ਫਿਰ ਇਹ ਸ਼ੈੱਡ ਨਹੀਂ ਉੱਤੋਂ ਟੁੱਟਿਆ, ਸਾਈਡ ਤੋਂ ਆ ਕੇ ਡਿੱਗੀ?
ਸਾਈਡ ਤੋਂ ਆ ਕੇ ਡਿੱਗਾ।
ਹੂੰ, ਕੋਈ ਲਾਈਟ ਲੂਟ ਵੀ ਜਗਦੀ ਸੀ ਕਹਿੰਦੇ?
ਨਾ, ਲੈਟ ਨਾ ਕੋਈ।
ਕੋਈ ਨਹੀਂ ਲਾਈਟ?
ਨਾ, ਸਾਰਾ ਸਾਰੀਆਂ ਲਾਈਟਾਂ ਬੁਝੀਆਂ।
ਬੁੱਝੀਆਂ ਸੀ ਲਾਈਟਾਂ? ਵਿਹੜੇ 'ਚ ਬਾਹਰ ਵੈਸੇ ਬੈਠੇ ਸੀ?
ਹਾਂ ਵੇ।
ਅੱਛਾ, ਕਿੰਨੇ ਮੈਂਬਰ ਹੋ ਪਰਿਵਾਰ 'ਚ?
ਤਿੰਨ ਜੀ।
ਤਿੰਨੇ ਸੀ, ਤਿੰਨੇ ਫੱਟੜ ਹੋ ਗਏ?
ਹਾਂਜੀ, ਤਿੰਨੇ। ਉਹ ਲੁਧਿਆਣੇ ਲੈ ਗਏ, ਮੈਨੂੰ ਇੱਥੇ ਆ।
ਹੂੰ।
ਹੂੰ।
ਬਸ ਟਾਂਕੇ ਟੂੰਕੇ ਲੱਗੇ ਉਹਨੂੰ ਬਸ।
ਅੱਛਾ, ਤੇਰਾ ਕਿੰਨਾ ਕੁ ਫ੍ਰੈਕਚਰ ਹੈ ਕੋਈ ਅਹ, ਵਿੱਚ ਵੱਜੀ ਆ ਤੇਰੇ, ਜਿੱਦਾਂ ਖੂਨ ਨਿ- ਨਿਕਲ ਰਹੀਆਂ, ਵੀਡੀਓ ਬਾਹਰ ਆਈਆਂ ਸੀ ਤੇਰੇ?
ਹਾਂਜੀ। ਹਾਂਜੀ ਹਾਂਜੀ, ਖੂਨ ਉਹਦੀ ਵੱਜਦਿਆਂ ਨਾਲ ਹੀ ਉਹਦੇ ਲਹੂ ਨਿਕਲਣ ਲੱਗ ਪਿਆ ਸੀ, ਬਲੱਡ ਬਲੂਡ।
ਅੱਛਾ, ਕੀ ਵੱਜਿਆ ਸੀ ਕੀ?
ਉਹ ਸ਼ਰੇ ਜੀ ਵੱਜੇ ਆ।
ਸ਼ਰੀਰ 'ਤੇ।
ਹਾਂਜੀ, ਬਲੱਡ ਸਾਰਾ ਉਵੇਂ ਹੀ ਆਇਆ ਪਿਆ।
ਹੂੰ।
ਤੁਸੀਂ ਤਾਂ ਘਰੇ ਜਾ ਕੇ ਮਾਹੌਲ ਵੇਖ ਹੀ ਲਿਆ।
ਹੂੰ ਹੂੰ ਹੂੰ, ਹੂੰ।
ਉਹ
ਤੇ ਅੱਗ ਅੱਗ ਫਿਰ ਤੁਸੀਂ ਅ, ਬੁਝਾਉਣ ਦੇ ਵੀ ਲੱਗੇ ਰਹੇ, ਵੀਡੀਓ ਆਈਆਂ ਰਾਤ ਦੀਆਂ।
ਹਾਂਜੀ, ਬੁਝਾਉਂਦੇ ਰਹੇ ਹਾਂ। ਉਹ ਤਾਂ ਕੋਈ ਗੁਆਂਢੀਆਂ ਨੇ ਨਹੀਂ ਆਇਆ ਸੀ, ਉਦੋਂ ਪਿੱਛੇ ਬੁਝਾਈ ਅਸੀਂ। ਫਿਰ ਲੋਕ ਜਿਵੇਂ ਲੋਕਾਂ ਨੂੰ ਪਤਾ ਲੱਗਾ, ਫਿਰ ਉਵੇਂ ਵਿਚਾਰੇ ਆਏ ਤੇ ਅੱਗ ਬੁਝਾਈ।